ਅਖਿਲ ਭਾਰਤੀ ਹਿੰਦੂ ਸੰਘਰਸ਼ ਕਮੇਟੀ ਵੱਲੋਂ ਬਟਾਲਾ ਰੋਡ ਦੇ ਪ੍ਰੀਤਨਗਰ ਵਿੱਚ ਸਮਾਜ ਸੇਵਕ ਬ੍ਰਹਮਦੇਵ ਦੀ ਪ੍ਰਧਾਨਗੀ ਹੇਠ ਇੱਕ ਕਾਨਫਰੰਸ ਕੀਤੀ ਗਈ। ਰਾਸ਼ਟਰੀ ਪ੍ਰਧਾਨ ਸਚਿਨ ਮਹਿਰਾ ਅਤੇ ਅਗਰਵਾਲ ਮਹਾਸਭਾ ਦੇ ਰਾਸ਼ਟਰੀ ਪ੍ਰਧਾਨ ਸਾਹਿਲ ਅਗਰਵਾਲ ਵਿਸ਼ੇਸ਼ ਮਹਿਮਾਨ ਸਨ। ਇਸ ਮੌਕੇ ਕਈ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ, ਜਿਨ੍ਹਾਂ ਵਿੱਚ ਰਾਕੇਸ਼ ਕੁਮਾਰ ਮਹਾਜਨ ਨੂੰ ਮਹਾਜਨ ਸਭਾ ਦੇ ਰਾਸ਼ਟਰੀ ਪ੍ਰਧਾਨ, ਸ਼ਿਵਮ ਅਗਰਵਾਲ ਨੂੰ ਅਗਰਵਾਲ ਮਹਾਸਭਾ ਦੇ ਰਾਸ਼ਟਰੀ ਉਪ ਪ੍ਰਧਾਨ, ਪੰਡਿਤ ਮਨੀਸ਼ ਕੁਮਾਰ ਸ਼ਰਮਾ ਨੂੰ ਅੰਮ੍ਰਿਤਸਰ ਸਨਾਤਨ ਧਰਮ ਪ੍ਰਚਾਰਕ ਅਤੇ ਹੋਰ ਵੀ ਕਈ ਨਿਯੁਕਤੀਆਂ ਕੀਤੀਆਂ ਗਈਆਂ। ਦੀਪਕ ਅਰੋੜਾ, ਅਨਿਲ ਕੁਮਾਰ ਪੱਪੂ, ਸ਼ਾਮ ਸੁੰਦਰ, ਡਾਕਟਰ ਨੀਰਜ, ਵਿਜੇ ਸ਼ਰਮਾ ਸਮੇਤ ਮੈਂਬਰ ਮੌਜੂਦ ਸਨ।
ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਜੈਕਾਰਾ ਵੀਰ ਬਜਰੰਗੇ! ਜੈਕਾਰਾ ਵੀਰ ਬਜਰੰਗੇ!
ਅੱਜ ਅੰਮ੍ਰਿਤਸਰ ਦੇ ਵਿੱਚ ਇੱਕ ਬਹੁਤ ਵੱਡਾ ਇਕੱਠ ਬ੍ਰਹਮਦੇਵ ਜੀ ਤੇ ਸੰਗੀਤਾ ਦੇਵੀ ਦੁਆਰਾ ਕੀਤਾ ਗਿਆ, ਜਿਸ ਵਿੱਚ ਸੰਗੀਤਾ ਦੇਵੀ ਨੂੰ ਪ੍ਰਵਾਸੀਆਂ ਦੀ ਆਵਾਜ਼ ਨੂੰ ਬੁਲੰਦ ਕਰਨ ਲਈ, ਜੋ ਕਿ ਦੇਸ਼ ਦੇ ਸਨਾਤਨੀ ਨੇ, ਹਿੰਦੂ ਨੇ, ਦੇਸ਼ ਦੇ ਵਾਸੀ ਨੇ, ਉਹਨਾਂ ਦੀ ਆਵਾਜ਼ ਨੂੰ ਬੁਲੰਦ ਕਰਨ ਲਈ ਉਹਨਾਂ ਨੂੰ ਪੰਜਾਬ ਮਹਿਲਾ ਵਿੰਗ ਦਾ ਪ੍ਰਧਾਨ ਬਣਾਇਆ ਗਿਆ। ਬ੍ਰਹਮਦੇਵ ਜੀ ਨੂੰ ਰਾਸ਼ਟਰੀ ਸਚਿਵ ਨਿਯੁਕਤ ਕੀਤਾ ਗਿਆ ਤਾਂ ਕਿ ਇਹ ਆਵਾਜ਼ ਸਰਕਾਰ ਤੱਕ ਪਹੁੰਚਾਈ ਜਾ ਸਕੇ।
मैं आज का जो प्रोग्राम रहा है, ये प्रोग्राम ऑल इंडिया हिंदू संघर्ष कमेटी के तरफ से ये प्रोग्राम रखा गया था। उसमें मैं राष्ट्रीय अध्यक्ष सचिन मेहरा ਨੂੰ बहुत बहुत आभारी हूँ और धन्यवाद करता हूँ, जो हमारे संगीता देवी को इस लायक समझा, जो इतना बड़ा जिम्मेदारी दी है और कंधे से कंधे लगा करके सारा काम करने के लिए तैयार है।
ਮੈਂ ਸਭ ਤੋਂ ਪਹਿਲਾਂ ਸਚਿਨ ਜੀ ਦਾ ਧੰਨਵਾਦ ਕਰਾਂਗਾ, ਜਿਨ੍ਹਾਂ ਨੇ ਸਾਡੇ ਨਾਲ ਜੁੜ ਕੇ ਸਾਨੂੰ ਮਾਣ ਬਖਸ਼ਿਆ। ਉਸ ਤੋਂ ਬਾਅਦ ਬ੍ਰਹਮਦੇਵ ਜੀ, ਸੰਗੀਤਾ ਭੈਣ ਨੇ ਇਕੱਠ ਕੀਤਾ ਇੰਨਾ ਵਧੀਆ ਤੇ ਸਚਿਨ ਜੀ ਨੂੰ ਮੁੱਖ ਸਹਿਯੋਗ ਨਾਲ ਬੁਲਾਇਆ ਤੇ ਉਹਨਾਂ ਦਾ ਵੀ ਧੰਨਵਾਦ ਕਰਾਂਗਾ। ਤੇ ਸੰਗੀਤਾ ਜੀ ਦੇ ਸਹਿਯੋਗ ਨਾਲ ਅੱਜ ਬਹੁਤ ਵਧੀਆ ਪ੍ਰੋਗਰਾਮ ਜਿਹੜਾ ਕੀਤਾ ਗਿਆ ਏ। ਮੈਂ ਇਹੀ ਚਾਹਾਂਗਾ ਕਿ ਆਪਣਾ ਹਰ ਵਕਤ, ਹਰ ਪਲ ਸੰਗੀਤਾ ਜੀ ਹਰ ਇੱਕ ਸਨਾਤਨ ਧਰਮ ਦਾ ਮਾਣ ਰੱਖਦੇ ਰਹਿਣ।
ਅੱਜ ਬ੍ਰਹਮਦੇਵ ਜੀ ਦੇ ਨਿਵਾਸ ਸਥਾਨ ਤੇ ਆਏ ਆ ਔਰ ਬਹੁਤ ਹੀ ਅੱਛਾ ਲੱਗਾ ਜਿਹੜਾ ਕਿ ਜਨ ਸਮੂਹ ਇਕੱਠਾ ਹੋਇਆ ਔਰ ਅਸੀਂ ਉਹਨਾਂ ਨੂੰ ਵਧਾਈ ਦਿੰਦੇ ਆ, ਜਿਹੜੇ ਕਿ ਸਾਰੀ ਟੀਮ ਨਾਲ ਰਲ ਕੇ ਉਹ ਸਾਡੇ ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ 'ਚ ਸ਼ਾਮਲ ਹੋਏ ਆ। ਔਰ ਮੈਂ ਨੀਰਜ ਜੀ ਨੂੰ ਕਹਿਣਾ ਚਾਹੁੰਦਾ, ਨੀਰਜ ਜੀ, ਹੁਣ ਅਸੀਂ ਤੁਹਾਨੂੰ ਛੱਡਣਾ ਨਹੀਂ, ਅਸੀਂ ਤੁਹਾਨੂੰ ਵੀ ਨਾਲ ਹੀ ਲੈਣਾ। ਡਾਕਟਰ ਸਾਹਿਬ, ਅੱਗੋਂ ਤੁਸੀਂ ਇਲੈਕਸ਼ਨਾਂ ਦਾ ਕੰਮ ਸ਼ੁਰੂ ਕਰਨਾ ਤੇ ਅਸੀਂ ਤੁਹਾਡੇ ਨਾਲ ਹੈਗੇ ਆ।